ਮੈਂ ਬਾਬੇ ਮਹਾਰਾਜ ਸਿੰਘ ਜੀ ਦਾ ਤੁਹਾਨੂੰ ਬਚਨ ਸੁਣਾਉਣ ਲੱਗਾ ਸਾਂ। ਬਾਬਾ ਜੀ ਲਾਂਗਰੀ ਸਨ। ਸਵੇਰੇ ਇਸ਼ਨਾਨ ਪਾਣੀ ਕਰਨਾ, ਤਿਆਰ ਬਰ ਤਿਆਰ ਹੋਣਾ ਤੇ ਲੋਹ ਲੰਗਰਾਂ ਤੇ ਜਾ ਕੇ ਗੱਜ ਜਾਣਾ। ਸਾਰੀ ਦਿਹਾੜੀ ਲੰਗਰ ਹੀ ਤਿਆਰ ਕਰੀ ਜਾਣਾ, ਵਰਤਾਈ ਜਾਣਾ। ਇਹੋ ਬਾਬਾ ਮਹਾਰਾਜ ਸਿੰਘ ਸਾਹਿਬ ਦਾ ਪਹਿਰਾ ਹੈ। ਸਾਧੂ ਉਹ ਵੀ ਬੜੇ ਪੂਰੇ। ਤੇ ਬਚਨ ਇਹ ਬਣਦਾ ਵੀ ਉਹਨਾਂ ਜ਼ਮਾਨਿਆਂ ਦੇ ਵਿੱਚ ਘਿਓ ਲੈਣ ਹੱਟੀ ਤੇ ਨਹੀਂ ਜਾਣਾ ਪੈਂਦਾ। ਡੰਗਰ ਵਾਧੂ ਹੋਣੇ, ਘਰੋਂ ਹੀ ਘਿਓ ਬਣਨਾ, ਘਰੋਂ ਹੀ ਲੱਸੀ, ਘਰੋਂ ਹੀ ਮੱਖਣ, ਸਾਰਾ ਕੁਝ ਘਰੇ ਹੁੰਦਾ ਸੀ, ਲੋਕ ਵੇਚਦੇ ਨਹੀਂ ਸੀ। ਤੇ ਅੱਜ ਕਿਸੇ ਕੋਲ ਅੱਧਾ ਕਿਲੋ ਦੁੱਧ ਹੋਵੇ, ਉਹ ਵੀ ਡੋਲੂ ਲੈ ਕੇ ਤੁਰਿਆ ਹੁੰਦਾ ਵੀ ਚਲੋ ਜੋ ਵਟਿਆ ਸੋ ਖੱਟਿਆ। ਪੁਰਾਣੇ ਜ਼ਮਾਨੇ 'ਚ ਲੋਕਾਂ ਦੇ ਡੋਣੇ ਭਰੇ ਹੁੰਦੇ ਸੀ, ਵੇਚਦੇ ਨਹੀਂ, ਪੀਂਦੇ ਸੀ। ਨਿਆਣੇ ਬਥੇਰੇ ਹੁੰਦੇ ਸੀ, ਦੁੱਧ ਪੀ ਕੇ ਪਲ ਜਾਂਦੇ ਸੀ। ਉਹ ਬੀਬੀ, ਇੱਕ ਬੀਬੀ ਸੀ ਤੇ ਉਹਨੇ ਡੋਣਾ ਭਰਿਆ ਹੋਇਆ ਸੀ ਦੇਸੀ ਘਿਓ ਦਾ। ਜਿਹੜੇ ਦੋਧੀ ਵੀਰ ਬੈਠੇ, ਡੋਣਿਆਂ ਦਾ ਪਤਾ ਹੀ ਹੈ ਸਾਰਿਆਂ ਨੂੰ। ਐਵੇਂ ਡੋਣਾ ਭਰਿਆ ਸੀ ਦੇਸੀ ਘਿਓ ਦਾ। ਤੇ ਇਹ ਬੀਬੀ ਆਈ ਤੇ ਬਾਬਾ ਮਹਾਰਾਜ ਸਿੰਘ ਸਾਹਿਬ ਜੀ ਦਾਲ 'ਚ ਡਏ ਕਰਛਾ ਫੇਰਨ, ਤੇ ਲਿਆ ਕੇ ਬਾਬਾ ਜੀ ਨੂੰ ਕਹਿੰਦੀ, ਬਾਬਾ ਜੀ ਭਈ ਆਹ ਦੇਸੀ ਘਿਓ ਦਾ ਭਾਂਡਾ ਹੈ ਤੇ ਇਹ ਘਿਓ ਆਪਣੇ ਭਾਂਡੇ 'ਚ ਕੱਢ ਲਓ, ਡੋਣਾ ਹੀ ਵਾਹਵਾ। ਤੇ ਅੱਗੇ ਦੇਗ ਵੀ ਜਿਹੜੀ ਦਾਲ ਦੀ ਦੇਗ ਸੀ ਉਹ ਵੀ ਵਾਹਵਾ ਡਾਢੀ ਸੀ, ਤਗੜੀ ਦੇਗ ਸੀ। ਬਾਬਾ ਮਹਾਰਾਜ ਸਿੰਘ ਸਾਹਿਬ ਨੇ ਸੋਚਿਆ ਵੀ ਘਿਓ ਕੱਢਣਾ ਕਿੱਥੇ ਹੈ, ਦਾਲ ਬਣ ਰਹੀ, ਦਾਲ 'ਚ ਪਾ ਦਈਏ। ਬਾਬਾ ਜੀ ਨੇ ਡੋਣਾ ਜਿਹੜਾ ਸੀ ਦਾਲ ਵੱਲ ਮੂਧਾ ਕੀਤਾ ਤੇ ਥਿੰਦਾ ਲੱਗਾ ਸੀ ਤੇ ਹੱਥਾਂ 'ਚੋਂ ਜਿਹੜਾ ਡੋਣਾ ਜਾ ਕੇ ਦਾਲ 'ਚ ਵੜ ਗਿਆ, ਵਿੱਚੇ ਡਿੱਗ ਪਿਆ। ਤੇ ਬੀਬੀ ਬਾਬਾ ਜੀ ਵੱਲ ਵੇਖੇ ਵੀ ਬਾਬਾ ਜੀ ਡੋਣਾ। ਬਾਬਾ ਮਹਾਰਾਜ ਸਿੰਘ ਸਾਹਿਬ ਕਹਿੰਦੇ ਵੀ ਉਹ ਤੇ ਹੁਣ ਦਾਲ ਵਿੱਚ ਚਲਿਆ ਗਿਆ, ਹੁਣ ਜਦੋਂ ਦਾਲ ਵਰਤੇਗੀ ਤੇ ਜਦੋਂ ਡੋਣਾ ਦਿਖੇਗਾ, ਡੋਣਾ ਕੱਢਾਂਗੇ, ਤੈਨੂੰ ਮੋੜ ਦਾਂਗੇ। ਉਹ ਆਂਦੀ, ਬਾਬਾ ਜੀ ਮੇਰੇ ਵੱਲੋਂ ਤੇ ਭਾਵੇਂ ਤੁਸੀਂ ਰੱਖ ਹੀ ਲਵੋ, ਉਹ ਕੋਈ ਗੱਲ ਨਹੀਂ, ਪਰ ਏਦਾਂ ਮੇਰੀ ਸੱਸ ਬੜੀ ਕਪੱਤੀ ਆ, ਡੋਣਾ ਦੇ ਕੇ ਤੇ ਮੈਨੂੰ ਤੋਰਤਾ ਵਾ, ਜੇ ਡੋਣਾ ਮੈਂ ਲੈ ਕੇ ਨਾ ਗਈ ਤੇ ਡੋਣੇ ਤੋਂ ਬਿਨਾ ਮੈਨੂੰ ਘਰ ਨਹੀਂ ਉਹਨੇ ਵੜਨ ਦੇਣਾ। ਤੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਾਂ ਤੇ ਹੁਣ ਮੈਨੂੰ ਵੀ ਇੱਥੇ ਰੱਖ ਲਓ ਤੇ ਜਾਂ ਡੋਣਾ ਦੇ ਦਿਓ। ਬਾਬਾ ਮਹਾਰਾਜ ਸਿੰਘ ਸਾਹਿਬ ਨੇ ਵੇਖਿਆ ਵੀ ਬੀਬੀ ਦਾ ਦਰਦ ਸੱਚਾ ਆ। ਬਾਬਾ ਜੀ ਕਹਿਣ ਲੱਗੇ, ਬੀਬੀ ਹੁਣ ਤੈਨੂੰ ਵੀ ਦਿਖਦਾ ਵੀ ਦਾਲ ਰਿੱਝਦੀ ਆ, ਹੁਣ ਰਿੱਝਦੀ ਦਾਲ 'ਚ ਡੋਣਾ ਕੱਢਣਾ ਔਖਾ ਆ, ਉਹ ਦੇਗਾ ਵੀ ਵਾਹਵਾ ਤਗੜਾ ਆ। ਬੀਬੀ ਨਾ ਹਿੱਲੀ, ਕਹਿੰਦੀ ਬਾਬਾ ਜੀ ਮੈਨੂੰ ਨਹੀਂ ਪਤਾ। ਬਾਬਾ ਮਹਾਰਾਜ ਸਿੰਘ ਸਾਹਿਬ ਕਹਿਣ ਲੱਗੇ, ਜੇ ਫਿਰ ਹਾਂ ਗੱਲ ਆ ਨਾ, ਜਾ ਬੀਬੀ ਤੈਨੂੰ ਬਚਨ ਕਹਿੰਦੇ, ਤੈਨੂੰ ਕਹੇਗਾ ਕੋਈ ਕੱਖ ਨਹੀਂ। ਇੰਨੀ ਗੱਲ ਕਹੀ, ਬਾਂਹ ਟੁੰਗੀ, ਸਤਿਗੁਰੂ ਗੁਰੂ ਨਾਨਕ ਸਾਹਿਬ ਨੂੰ ਯਾਦ ਕੀਤਾ ਤੇ ਸੜਦੀ ਬਲਦੀ ਜਿਹੜੀ ਦੇਗ ਬਣ ਰਹੀ ਸੀ, ਦਾਲ ਬਣ ਰਹੀ ਸੀ, ਦਾਲ 'ਚ ਬਾਂਹ ਪਾਈ, ਉਹ ਸੜਦੀ ਬਲਦੀ ਦਾਲ ਵਿੱਚੋਂ ਹੀ ਡੋਣਾ ਕੱਢ ਲਿਆ ਏਦਾਂ। ਤੇ ਕੱਢ ਕੇ ਉਹਨੂੰ ਏਦਾਂ ਮੂੰਹ ਦਾ ਕਰਕੇ ਆਂਦੇ, ਲੈ ਮਾਈ ਘਰ ਜਾ, ਤੈਨੂੰ ਸੇਵਾ ਕਰਦੀ ਨੂੰ ਗਾਲਾਂ ਪੈਣ, ਫਿਰ ਸੇਵਾ ਕਰਨ ਦਾ ਕੀ ਫਾਇਦਾ ਹੋਇਆ? ਇੰਨੀ ਗੱਲ ਕਹਿ ਕੇ ਬਾਬਾ ਜੀ ਨੇ ਤੋਰਤਾ ਤੇ ਜਾ ਕੇ ਬਾਂਹ ਧੋ ਲਈ ਤੇ ਇੱਕ ਵੀ ਛਾਲਾ ਨਹੀਂ ਹੋਇਆ। ਐਸੀ ਬੰਦਗੀ ਹੀ ਉਹਨਾਂ ਲਾਂਗਰੀਆਂ ਦੀ। ਜਦੋਂ ਕੋਈ ਲਾਂਗਰੀ ਮਰਿਆਦਾ 'ਚ ਰਹਿ ਕੇ ਲੰਗਰ ਦੀ ਸੇਵਾ ਕਰੂ, ਕੋਈ ਗ੍ਰੰਥੀ ਸਿੰਘ ਮਰਿਆਦਾ 'ਚ ਰਹਿ ਕੇ ਸਤਿਗੁਰੂ ਦੀ ਸੇਵਾ ਕਰੂ, ਕਲਾ ਤੇ ਐਵੇਂ ਵਰਤਣੀਆਂ ਹੀ ਆ। ਇਹ ਕੋਈ ਵੱਡੀ ਗੱਲ ਨਹੀਂ, ਵੱਡੀ ਗੱਲ ਉਹਨਾਂ ਲਈ ਆ ਜਿਹੜੇ ਕਰਦੇ ਨੇ। ਜਿੰਨਾ ਕਰਨਾ ਹੀ ਨਹੀਂ ਉਹਨਾਂ ਨੂੰ ਤੇ ਮੰਨਣ 'ਚ ਵੀ ਨਹੀਂ ਆਉਣੀ ਵੇਦਾ ਹੁੰਦਾ। ਜਦੋਂ ਫਿਰ ਬਾਬਾ ਜੀ ਨੇ ਮਾਈ ਦੇ ਤੌਰ ਤੇ ਗੱਲ ਐਵੇਂ ਸੁਭਾਵਿਕ ਸੀ। ਫਿਰ ਜਦੋਂ ਬਾਬਾ ਵੀਰ ਸਿੰਘ ਸਾਹਿਬ ਦੇ ਸਾਹਮਣੇ ਆਏ ਨਾ ਬਾਬਾ ਮਹਾਰਾਜ ਸਿੰਘ ਜੀ, ਬਾਬਾ ਵੀਰ ਸਿੰਘ ਜੀ ਕਹਿਣ ਲੱਗੇ, ਫਿਰ ਨਹੀਂ ਟਲੇ? ਬਾਬਾ ਮਹਾਰਾਜ ਸਿੰਘ ਸਾਹਿਬ ਕਹਿਣ ਲੱਗੇ, ਮਹਾਰਾਜ ਗਲਤੀ ਹੋਈ, ਬਖਸ਼ ਦਿਓ। ਬਾਬਾ ਵੀਰ ਸਿੰਘ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਸਿੰਘ ਜੀ, ਇਹ ਗੁਰੂ ਘਰ ਆ, ਝਾੜੂ ਫੇਰ ਕੇ ਤੇ ਭਾਵੇਂ ਉਮਰ ਕੱਟ ਲਓ, ਕਲਾ ਇੱਥੇ ਇੱਕ ਵੀ ਨਹੀਂ ਵਿਖਾਈ ਜਾਂਦੀ। ਤੇ ਮੈਂ ਕਲਾ ਨਹੀਂ ਵਿਖਾਈ ਜਾਂਦੀ, ਨਾ ਵੱਡਿਆਂ ਵਿਖਾਈ ਆ, ਨਾ ਸਾਨੂੰ ਹੁਕਮ ਹੀ ਆ, ਫਿਰ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ। ਬਾਬਾ ਜੀ ਬਾਬਾ ਮਹਾਰਾਜ ਸਿੰਘ ਜੀ ਕਹਿੰਦੇ, ਮਹਾਰਾਜ ਜੇ ਤੁਹਾਨੂੰ ਇਹ ਪਤਾ ਲੱਗ ਗਿਆ ਨਾ ਵੀ ਕਲਾ ਵਰਤ ਗਈ ਆ, ਤੇ ਤੁਹਾਨੂੰ ਇਹ ਵੀ ਪਤਾ ਹੋਏਗਾ ਵੀ ਵਰਤੀ ਕਿਉਂ ਆ, ਵੀ ਉਦਾਂ ਤੇ ਮੈਂ ਡੋਣਾ ਨਹੀਂ ਕੱਢਣਾ। ਮਾਈ ਕਹਿਣ ਲੱਗੀ ਵੀ ਮੈਨੂੰ ਘਰ ਨਹੀਂ ਵੜਨ ਦੇਣਾ ਤੇ ਡੋਣਾ ਮੋੜਨਾ ਪੈਣਾ ਸੀ। ਬਾਬਾ ਜੀ ਬਾਬਾ ਵੀਰ ਸਿੰਘ ਸਾਹਿਬ ਜੀ ਨੇ ਫਿਰ ਸੇਵਾ ਲਾਈ ਵੀ ਇੰਨੇ ਦਿਨ ਇਸ ਕਰਕੇ ਸੇਵਾ ਕਰਨੀ ਆ ਵੀ ਗਲਤੀ ਹੋਈ, ਤੇ ਗਾਂਹ ਤੋਂ ਇਦਾਂ ਦਾ ਕੰਮ ਨਹੀਂ ਕਰਨਾ। ਇਹੋ ਇਹੋ ਜਿਹੇ ਸਾਧੂ ਹੋਏ। ਬਾਬਾ ਜੀ ਬਾਬਾ ਵੀਰ ਸਿੰਘ ਸਾਹਿਬ ਜੀ, ਉਹਨਾਂ ਨਾਲ ਰਹਿਣ ਵਾਲੇ ਸਾਰੇ ਸਾਧੂ ਨਿਆਰੇ ਸਨ।